ਮੇਰਾ ਕਰਨ ਜੀ।
ਕਰਨ ਜੀ, ਕੀ ਗੱਲ ਹੋਈ ਸੀ ਉਸ ਰਾਤ ਨੂੰ, ਦੱਸੋਗੇ ਸਾਰੀ ਗੱਲ ਕੀ ਹੋਈ?
ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ, ਪਤਾ ਨਹੀਂ ਕਹਿ ਤਾਂ ਵੈਸੇ ਕਰਨਲ ਰਹੇ ਨੇ, ਪਰ ਐਗਜ਼ੈਕਟ ਦੋ ਬੰਦੇ ਸੀਗੇ। ਗੱਡੀ ਆਏ, ਉਹਨਾਂ ਨੇ ਅੱਧੀ ਰੋਡ ਤੇ ਲਾਈ, ਅੱਧੀ ਤੋਂ ਜ਼ਿਆਦਾ, ਤੇ ਉਹਨਾਂ ਨੇ ਮੈਗੀ ਆਰਡਰ ਕੀਤੀ। ਮੈਗੀ ਮੇਰਾ ਬੰਦਾ ਲੈ ਕੇ ਗਿਆ। ਉਹਨੇ ਕਿਹਾ ਵੀ ਸਰ, ਗੱਡੀ ਸਾਈਡ ਤੇ ਲਾ ਲਓ, ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਆ। ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ। ਤੇ ਮੈਗੀ ਉਹਨਾਂ ਨੇ ਪਿੱਛੇ ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ, ਵੀ ਪੈਗ ਨਾ ਲਾਓ, ਵੀ ਇੱਥੇ ਅਲਾਊਡ ਨਹੀਂ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ। ਤੇ ਇੰਨੇ ਨੂੰ 5-10 ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਸਿਵਲ 'ਚ ਸੀਗੇ ਸਾਰੇ ਉਹ, ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ। ਉਹ ਸਿਵਲ 'ਚ ਆਏ, ਉਹਨਾਂ ਨੇ ਕਿਹਾ ਸਰ, ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜੀ, ਬਹਿਸਬਾਜੀ ਹੋਣ ਲੱਗ ਗਈ ਬਾਈ। ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ, ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ 5-10 ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਮਤਲਬ ਜਿਹੜਾ ਬੰਦਾ ਦਾਰੂ ਪੀ ਰਿਹਾ ਸੀ, ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ, ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਮੁੰਡਿਆਂ ਦੇ ਹੱਥ ਚੱਕਿਆ?
ਉਹਦੇ ਮੁੰਡੇ ਨੇ। ਹਾਂਜੀ।
ਕੋਈ ਵਰਦੀ ਵੁਰਦੀ ਵਾਲੇ ਤਾਂ ਨਹੀਂ ਸੀ?
ਨਹੀਂ, ਕੋਈ ਨਹੀਂ ਸੀ, ਸਾਰੇ ਸਿਵਲ 'ਚ ਸੀਗੇ।
ਸਿਵਲ ਦੇ ਵਿੱਚ ਹੀ ਸੀ।
ਹਾਂਜੀ।
ਜਦ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸਰ 12:30, 1 ਵਜੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਉਰੇ ਸੀ?
ਹਾਂਜੀ।
ਮੇਰਾ ਨਾਮ ਅੰਗਦ ਸਿੰਘ ਬਾਠ ਹੈ।
ਤੁਹਾਡੇ ਨਾਲ ਇਨਸੀਡੈਂਟ ਕੀ ਹੋਇਆ ਸੀ?
ਅਸੀਂ 6:15 ਵਜੇ ਦਿੱਲੀ ਤੋਂ ਨਿਕਲੇ ਸੀ, 12:15 ਪਟਿਆਲਾ ਪਹੁੰਚੇ ਹਾਂ। ਪਟਿਆਲਾ ਪਹੁੰਚ ਕੇ ਅਸੀਂ ਮੈਗੀ ਖਾਣ ਲਈ ਹਰਬੰਸ ਢਾਬਾ ਗਏ ਸੀ। ਉੱਥੇ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਗਾਲਾਂ ਕੱਢ ਕੇ ਲੋਕਾਂ ਨੂੰ ਕਹਿ ਰਹੇ ਸੀ ਗੱਡੀ ਹਟਾਉਣ ਲਈ। ਉਸ ਵੇਲੇ ਉਹਨਾਂ ਨੇ ਸਾਨੂੰ ਵੀ ਕਿਹਾ, ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਅਸੀਂ ਗੱਡੀ ਤਾਂ ਹਟਾ ਲਾਂਗੇ, ਪਰ ਤਮੀਜ਼ ਨਾਲ ਗੱਲ ਕਰੋ। ਜਦੋਂ ਉਹ ਉਹਨਾਂ ਨਾਲ ਗੱਲ ਹੀ ਕਰ ਰਹੇ ਸੀ, ਸਾਈਡ ਤੋਂ ਰੋਨੀ ਸਿੰਘ ਨੇ ਉਹਨਾਂ ਨੂੰ ਮੁੱਕਾ ਮਾਰਿਆ।
ਕੌਣ ਆ ਰੋਨੀ ਸਿੰਘ?
ਰੋਨੀ ਸਿੰਘ ਇੰਸਪੈਕਟਰ ਹੈ, ਸਪੈਸ਼ਲ ਸੈੱਲ ਪੰਜਾਬ ਪੁਲਿਸ ਦਾ ਹੀ ਹੈ। ਤੇ ਹਰਜਿੰਦਰ ਢਿੱਲੋਂ ਵੀ ਉੱਥੇ ਹੀ ਮੌਜੂਦ ਸੀ, ਹੈਰੀ ਪੋਪਰ ਆਈ ਸੀ ਤੇ ਇੱਕ ਹੋਰ ਇੰਸਪੈਕਟਰ ਉੱਥੇ ਹੀ ਸੀ। ਇਸ ਦੇ ਬਾਅਦ ਇਨ ਸਾਰਿਆਂ ਨੇ ਮਿਲ ਕੇ, ਮੇਰੇ ਫਾਦਰ ਅਨਕੌਂਸ਼ੀਅਸ ਹੋ ਗਏ ਸੀ ਤੇ ਮੈਨੂੰ ਸਾਈਡ ਤੇ ਜਾ ਕੇ ਉਹ ਡਿੱਕੀ ਤੇ ਲੱਗ ਕੇ ਨੀਚੇ ਗਿਰ ਗਏ ਸੀ ਤੇ ਹਿੱਲ ਵੀ ਨਹੀਂ ਰਹੇ ਸੀ ਕਾਫੀ ਦੇਰ ਤੱਕ।
ਅਨਕੌਂਸ਼ੀਅਸ ਕਿਵੇਂ ਹੋ ਗਏ?
ਫਿਰ ਵੀ ਇਹ ਲੋਕ ਉਹਨਾਂ ਨੂੰ ਮਾਰੀ ਜਾ ਰਹੇ ਸੀ। ਫਿਰ ਸੱਤ ਅੱਠ ਬੰਦਿਆਂ ਨੇ ਮੈਨੂੰ ਪਕੜ ਕੇ ਸਾਈਡ ਤੇ ਲਿਆ ਕੇ ਕੁੱਟਿਆ। ਫਿਰ ਉਸ ਤੋਂ ਬਾਅਦ ਮੈਨੂੰ ਰੋਡਸ ਨਾਲ ਮਾਰਿਆ ਹੈ, ਬੈਟਨਸ ਨਾਲ ਮਾਰਿਆ ਹੈ, ਜਿਹੜੇ ਪੰਜਾਬ ਪੁਲਿਸ ਨੂੰ ਮਿਲਦੇ ਨੇ। ਫਿਰ ਉਸ ਦੇ ਬਾਅਦ ਜਦੋਂ ਮੈਂ ਸਮੂਹ ਆ ਮੇਰੇ ਫਾਦਰ ਮੈਨੂੰ ਬਚਾਉਣ ਲਈ ਆਉਣ ਦੀ ਕੋਸ਼ਿਸ਼ ਕਰ ਰਹੇ ਸੀ ਕੌਂਸ਼ੀਅਸ ਆਉਣ ਦੇ ਬਾਅਦ, ਫਿਰ ਉਹਨਾਂ ਨੂੰ ਖਿੱਚ ਖਿੱਚ ਕੇ ਜ਼ਮੀਨ ਤੇ ਮਾਰਿਆ, ਬਾਈਕਾਂ ਤੇ ਫੈਂਕਿਆ। ਉਸ ਦੇ ਬਾਅਦ ਮੈਂ ਸਮੂਹ ਆਪਣੇ ਫਾਦਰ ਨੂੰ ਗੱਡੀ ਚਲਾ ਕੇ ਜਦੋਂ ਅੰਦਰ ਗੱਡੀ ਤੇ ਬਿਠਾਇਆ, ਫਿਰ ਮੈਂ ਆਪਣੀ ਸਾਈਡ ਜਦੋਂ ਜਾ ਰਿਹਾ ਸੀ, ਇਹਨਾਂ ਦੇ ਸਾਰੇ ਲੋਕਾਂ ਨੇ ਮੈਨੂੰ ਵੀ ਮਾਰਿਆ ਤੇ ਫਾਦਰ ਸਾਹਿਬ ਨੂੰ ਗੱਡੀ ਤੋਂ ਪੁੱਲ ਕਰਕੇ ਵਾਪਸ ਮਾਰਿਆ।
ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਆ?
ਮੇਰੇ ਫਾਦਰ ਸਾਹਿਬ ਆਰਮੀ ਦੇ ਕਰਨਲ ਨੇ, ਸਰਵਿੰਗ ਨੇ ਤੇ ਦਿੱਲੀ ਪੋਸਟਡ ਨੇ। ਤੇ ਉਹਨਾਂ ਦਾ ਨਾਂ ਤੇ ਉਹਨਾਂ ਦੇ ਡੈਜ਼ਿਗਨੇਸ਼ਨ ਹੁਣੇ ਨਹੀਂ ਦੱਸ ਸਕਦਾ। ਤੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਸੀ ਸਟਾਰਟਿੰਗ 'ਚ ਕਿ ਮੈਂ ਆਰਮੀ 'ਚ ਹਾਂ। ਇਹਨਾਂ ਨੇ ਅੱਗੋਂ ਕਿਹਾ ਸੀ ਕਿ ਐਨਕਾਊਂਟਰ ਕਰ, ਉਹਨਾਂ ਦਾ I card ਲੈ ਲਿਆ, ਉਹਨਾਂ ਦਾ ਫੋਨ ਲੈ ਲਿਆ। ਅਸੀਂ ਆਪਣੀ ਗੋਲਡ ਚੇਨਸ ਤੇ ਵਾਚਸ ਲੂਜ਼ ਕਰੀਆਂ ਪੂਰੇ ਇੰਸੀਡੈਂਟਸ 'ਚ। ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇੱਕ ਐਨਕਾਊਂਟਰ ਕਰਕੇ ਆਏ, ਜੇ ਸਵੇਰੇ ਤੱਕ ਜ਼ਿੰਦਾ ਰਹੇ ਤਾਂ ਆ ਕੇ ਲੈ ਜਾਇਓ ਆਪਣਾ I card.
ਕਿਹਨੇ ਵਰਡਿੰਗ ਕਰੀ ਸੀ ਇਹ ਯੂਜ਼?
ਇਹ ਹਰਜਿੰਦਰ ਸਿੰਘ ਢਿੱਲੋਂ ਨੇ ਕਰੀ ਹੈ। ਤੇ ਉਸ ਦੇ ਬਾਅਦ ਇਹਨਾਂ ਨੇ ਇਹ ਵੀ ਕਿਹਾ ਹੈ, ਮੈਂ ਜਦੋਂ ਇਹ ਸਾਰਾ ਇੰਸੀਡੈਂਸ ਹੋ ਗਿਆ ਸੀ। ਉਹਦੇ ਬਾਅਦ ਸਾਡੀ ਵੀਡੀਓ ਰਿਕਾਰਡਿੰਗ ਕੀਤੀ ਹੈ, ਜਿੱਥੇ ਕਿਹਾ ਕਿ ਇਹ ਲੋਕ ਕੁੜੀਆਂ ਛੇੜ ਰਹੇ ਸੀ ਇੱਥੇ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਸੀ ਅਸੀਂ ਫਾਦਰ ਐਂਡ ਸਨ ਹੀ ਹੈ। ਫਾਦਰ ਐਂਡ ਸਨ ਕਦੇ ਵੀ ਆ ਕੇ ਕੁੜੀਆਂ ਨਹੀਂ ਛੇੜਨੀਆਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣੇ ਐਸਐਸਪੀ ਸਾਹਿਬ ਨੇ ਕਿਹਾ ਸਸਪੈਂਡ ਕਰ ਰਹੇ ਹਾਂ, ਬਟ ਸਸਪੈਂਸ਼ਨ ਨਾਲ ਕੁਝ ਨਹੀਂ ਹੋਣਾ, ਕਿ ਇਹਨਾਂ ਨੇ ਵਾਪਸ ਫਿਰ ਤਾਂ ਆ ਹੀ ਜਾਣਾ ਹੈ। I want them to be dismissed.
ਇਹ ਇੱਕ ਇਨਸੀਡੈਂਟ ਰਜਿੰਦਰਾ ਹਸਪੀਟਲ ਦੇ ਬਾਹਰ ਹੋਇਆ ਸੀਗਾ 13 ਤੇ 14 ਦੀ ਰਾਤ ਦਾ। ਉਹਦੇ ਬਾਰੇ ਇਹ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਸੋ ਮੈਂ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬੜੀਆਂ ਕੈਟੇਗੋਰੀਕਲੀ ਕਲੀਅਰ ਕਰਨੀਆਂ ਚਾਹੁੰਦਾ, ਦੱਸਣਾ ਚਾਹੁੰਦਾ। ਸਾਡਾ Punjab Police as an organisation, ਸਾਡਾ ਬਹੁਤ ਰਿਸਪੈਕਟ ਹੈ ਇੰਡੀਅਨ ਆਰਮੀ ਲਈ। ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ 'ਚ ਰੱਖਦੇ ਹਾਂ as an Indian, as a citizen of this country, ਤੇ ਜਿਹੜਾ ਪੰਜਾਬ ਪੁਲਿਸ ਦੇ ਮੈਂਬਰ ਹੋਣ ਦੇ ਨਾਤੇ I can say for the entire Punjab Police ਕਿ ਸਾਡੇ ਲਈ ਜਿਹੜੀ ਇੰਡੀਅਨ ਆਰਮੀ ਆ, ਉਹ ਬਹੁਤ ਸਨਮਾਨਿਤ ਹੈ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ, ਜਿਹੜੇ ਉਹ ਕੰਮ ਕਰਦੇ ਨੇ, ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ, ਦੇਸ਼ ਵਾਸਤੇ, ਉਹ ਸਾਰਿਆਂ ਲਈ ਸਨਮਾਨਿਤ ਨੇ। ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ। ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ ਪਟਿਆਲਾ ਯੂਨਿਟ ਹੈ, ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ। ਹੁਣ ਤੱਕ ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ। ਬਟ ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ ਕਰਨਲ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ FIR ਦਰਜ ਕੀਤੀ ਗਈ ਹੈ, FIR number 65 civil line ਥਾਣੇ ਦੀ। ਇਨ ਐਡੀਸ਼ਨ, ਜਿਹੜਾ ਕਿ ਇਹ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ, ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ PPR ਹੈ, ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ, ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ, ਸੈਂਸਿਟਿਵ ਇਸ਼ੂ ਹੈ, ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ। ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ, ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਦੋਨੋਂ ਪਾਰਟੀਆਂ ਦੀ ਇਹਦੇ ਵਿੱਚ ਵਰਜ਼ਨ ਲੈ ਲਈ, ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ। ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜੇ ਕਰਨਲ ਸਾਹਿਬ ਨੇ, ਉਹਨਾਂ ਨੇ ਵੀ ਬਿਆਨ ਦਿੱਤਾ। ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ। ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ।
ਜੋ ਇਹਦੇ ਸਾਹਮਣੇ ਆਊਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ। ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰਗ ਇਨੀਸ਼ੀਏਟ ਕੀਤੀਆਂ ਗਈਆਂ, ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਪੁਲਿਸ ਆਫੀਸਰ ਦੇ ਨਾਮ ਵਗੈਰਾ ਜਿਹੜੇ?
ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਚ ਸ਼ੇਅਰ ਕਰ ਦੂੰਗਾ। 12 ਦੇ 12 ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ।
ਸਰ, ਕਿਸ ਰੈਂਕ ਸਰ, ਕਿਸ ਰੈਂਕ ਤੇ ਹੈਗੇ?
ਸਰ, ਅਸਲ 'ਚ ਕਾਰਨ ਕੀ ਸੀ ਲੜਾਈ ਦਾ?
ਬਟ ਇਹ ਮੈਂ ਤੁਹਾਨੂੰ ਬੜਾ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰੈਟ ਕਿ ਜਿਹੜਾ ਇਨਸੀਡੈਂਟ ਹੋਇਆ, but at the same time ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਪਲਿਨ ਵਾਲੇ ਪਾਸੇ ਵੀ, ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ, ਉਹ ਬੜੀ ਡਿਸਪਲਿਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ।
ਸਰ, ਪੁਲਿਸ ਮੁਲਾਜ਼ਮ ਵੱਲੋਂ ਵੀ ਕੁਝ?
ਸੋ ਇਹਦੇ ਵਿੱਚ ਵੀ ਸਾਡੇ ਵੱਲੋਂ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕਿਸ ਰੈਂਕ ਤੇ ਨੇ ਜਿਹੜੇ ਮੁਲਾਜ਼ਮ?
ਇਹਦੇ 'ਚ ਇੰਸਪੈਕਟਰ ਵੀ ਨੇ, ASI ਵੀ ਨੇ ਤੇ ਹੈੱਡ ਕਾਂਸਟੇਬਲ, ਕਾਂਸਟੇਬਲ ਵੀ ਨੇ।
ਝੜਪ ਦਾ ਕਾਰਨ ਕੀ ਸਰ, ਕੁਛ ਪਤਾ ਲੱਗਿਆ?
ਮੈਂ ਜਿਵੇਂ ਕਿਹਾ ਜੀ, FIR ਦਰਜ ਕੀਤੀ ਗਈ ਹੈ, ਸੋ ਉਹਦੇ ਵਿੱਚ ਇਨਵੈਸਟੀਗੇਟ ਕੀਤਾ ਜਾਊਗਾ ਕਿ ਕਿਵੇਂ ਸਾਰਾ ਕੁਝ ਸ਼ੁਰੂ ਹੋਇਆ ਤੇ ਜੋ ਇਨਸੀਡੈਂਟ ਹੋਇਆ ਉਹ ਕਿਉਂ ਹੋਇਆ ਤੇ ਕੀ ਕਾਰਨ ਬਣੇ ਸੀ, ਕਿਵੇਂ ਇਹ ਸਾਰਾ ਇਸ ਚੀਜ਼ ਤੱਕ ਪਹੁੰਚਿਆ।
ਸਰ, ਜਿਹੜਾ ਇਹ ਸਾਰਾ ਹੋਇਆ ਘਟਨਾ ਸਿਵਲ ਚ ਹੋਇਆ, ਸਿਵਲ ਵਰਦੀ ਚ ਸੀਗੇ ਇੱਕ ਆਰਮੀ ਵਾਲੇ ਜਾਂ?
ਇਹ 13 ਤੇ 14 ਦੀ ਰਾਤ ਨੂੰ ਜਦੋਂ ਇਨਸੀਡੈਂਟ ਹੋਇਆ, ਉਦੋਂ ਜਿਹੜੇ ਕਰਨਲ ਸਾਹਿਬ ਨੇ, ਕਰਨਲ ਬਾਠ, ਉਹ ਵੀ ਸਿਵਲ 'ਚ ਸੀਗੇ ਤੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀ, ਉਹ ਵੀ ਸਿਵਲ 'ਚ ਸੀਗੇ। ਸੋ ਕੋਈ ਵੀ ਬੰਦਾ ਯੂਨੀਫਾਰਮ 'ਚ ਨਹੀਂ ਸੀ ਉਸ।
ਸਰ, ਕੀ ਉਹ ਡਰਿੰਕ ਕਰਦੇ ਸਰ, ਜਿਹੜੇ ਆਰਮੀ ਦੇ ਅਫਸਰ?
ਸਰ, ਪੁਲਿਸ ਦੇ ਮੁਲਾਜ਼ਮਾਂ ਨੂੰ ਵੀ ਲੱਗੀ ਸੀ ਸੱਟਾਂ ਜੀ?
ਦੇਖੋ, ਜਿਹੜਾ ਸੱਟਾਂ ਲੱਗੀਆਂ ਨੇ, ਉਹ ਦਾਖਲ ਹੋਏ ਸੀ, ਸਾਡੇ ਪੁਲਿਸ ਮੁਲਾਜ਼ਮ ਵੀ ਦਾਖਲ ਹੋਏ ਸੀ। ਉਹਨਾਂ ਸੱਟਾਂ ਦੇ ਬੇਸਿਸ ਤੇ ਸਾਨੂੰ MLR ਉਹਨਾਂ ਦੀ ਵੀ ਮਿਲੀ ਹੈ ਤੇ ਜਿਹੜੇ ਆਰਮੀ ਦੇ ਕਰਨਲ ਸਾਹਿਬ ਨੇ ਤੇ ਉਹਨਾਂ ਦਾ ਬੇਟਾ, ਉਹਨਾਂ ਦੀ ਵੀ MLRs ਮਿਲੀ। ਸੋ ਸਾਰੀਆਂ MLRs on record ਲਈਆਂ ਗਈਆਂ ਤੇ ਉਹਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਊਗਾ।
ਜੀ ਸਰ, ਤੁਸੀਂ CCTV ਵੀ ਜਿਹੜਾ ਉੱਥੋਂ ਕਲੈਕਟ ਕਰ ਰਹੇ ਹੋ ਜਾਂ ਦੇਖਦੇ ਹੋ ਸਰ?
ਬਿਲਕੁਲ, ਟੈਕਨੀਕਲ ਐਵੀਡੈਂਸ ਜਿਹੜਾ ਵੀ ਹੋਊਗਾ, ਉਹਨੂੰ ਵੀ ਐਗਜ਼ਾਮਿਨ ਕੀਤਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇੰਡੀਪੈਂਡੈਂਟ ਵਿਟਨੈਸ ਕੋਈ ਦੋਵੇਂ ਪਾਰਟੀਆਂ ਤੋਂ ਇਲਾਵਾ ਜਿਹੜੇ ਕੋਈ ਉੱਥੇ ਬੈਠੇ ਸੀ, ਜਿਨ੍ਹਾਂ ਨੇ ਸਾਰਾ ਇਨਸੀਡੈਂਟ ਦੇਖਿਆ, ਉਹਨਾਂ ਨੂੰ ਵੀ ਨਾਲ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਊਗਾ ਤੇ ਦੇਖਿਆ ਜਾਊਗਾ ਕਿ ਇਨਸੀਡੈਂਟ ਕਿਉਂ ਹੋਇਆ, ਕਿਵੇਂ ਹੋਇਆ, ਕੀ ਕੋਈ ਪ੍ਰੋਵੋਕੇਸ਼ਨ ਸੀਗੀ ਜਿਹਦੇ ਕਰਕੇ ਇਨਸੀਡੈਂਟ ਹੋਇਆ ਜਾਂ ਕਿਸ ਕਾਰਨ ਕਰਕੇ ਸਾਰੀ ਜਿਹੜੀ ਚੀਜ਼ ਹੋਈ ਹੈ। ਬਟ ਇਨ the and ਮੈਂ ਤੁਹਾਨੂੰ ਇਹ ਦੋ ਚੀਜ਼ਾਂ ਬੜੀਆਂ ਕਲੀਅਰ ਤੇ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਕਿ ਇਹ ਇਨਸੀਡੈਂਟ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ। It is a sad incident, we regret it ਜਿਹੜਾ ਇਨਸੀਡੈਂਟ ਹੋਇਆ ਤੇ ਇੰਡੀਅਨ ਆਰਮੀ ਲਈ ਸਾਡੀ ਹਾਈਐਸਟ ਰਿਸਪੈਕਟ ਹੈ। We accord highest respect to the Indian Army. ਸਾਡੇ ਬੜੇ ਚੰਗੇ ਕੋਰਡੀਅਲ ਰਿਲੇਸ਼ਨ ਨੇ ਜਿਹੜੀ ਲੋਕਲ ਆਰਮੀ ਦਾ ਯੂਨਿਟ ਹੈ, ਐਂਡ ਵੀਲ ਇਨਸ਼ੋਰ ਕਿ ਇਹੋ ਹੀ ਲੋਕਲ ਯੂਨਿਟ ਨਾਲ ਸਾਡੇ ਇਸ ਤਰ੍ਹਾਂ ਹੀ ਰਿਲੇਸ਼ਨ ਰਹਿਣ ਜਿਵੇਂ ਪਹਿਲਾਂ ਨੇ। ਇਹੋ ਜਿਹਾ ਇਨਸੀਡੈਂਟ ਨਾ ਕਦੀ ਹੋਇਆ ਤੇ ਨਾ ਹੀ ਅੱਗੇ ਹੋਣ ਦਿੱਤਾ ਜਾਊਗਾ। We'll take strictest action possible against everyone.
Sir, ਜਿਹੜਾ ਇਹ ਇਨਸੀਡੈਂਟ ਹੋਇਆ ਉੱਥੇ ਢਾਬਿਆਂ ਦੇ ਉੱਪਰ ਹੋਇਆ ਹੈ, ਜਿੱਥੇ ਕਿ ਰੋਜ਼ਾਨਾ ਰਾਤ ਨੂੰ ਸ਼ਰਾਬ ਪੀਤੀ ਜਾਂਦੀ ਹੈ, ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਵਗੈਰਾ ਕੀਤੇ?
ਸਾਡੇ ਕੋਲ ਤਿੰਨ ਚਾਰ ਸਪੌਟਸ ਹੈਗੀਆਂ ਜਿਨ੍ਹਾਂ ਤੇ ਸਾਨੂੰ ਕੰਪਲੇਂਟ ਆਈ ਹੈ ਓਪਨ ਡਰਿੰਕਿੰਗ ਦੀ, particularly after this incident. So ਉਹਨਾਂ ਚਾਰਾਂ ਜਗ੍ਹਾ ਤੇ ਅਸੀਂ ਐਕਟ ਕਰਾਂਗੇ। ਸਾਡੀ ਲੇਟ ਨਾਈਟ ਜਿਹੜੀ ਚੈਕਿੰਗ ਹੈ, ਉਹ ਵੀ ਉਹਦੇ ਤੇ ਵਧਾਈ ਜਾਊਗੀ, ਸੋ that ਕਿ ਜਿਹੜੀ ਓਪਨ ਡਰਿੰਕਿੰਗ ਹੈ, ਉਹਨੂੰ ਬੰਦ ਕੀਤੀ ਜਾ ਸਕੇ।
ਸਰ, ਗੱਡੀ ਦੇ ਉੱਪਰ ਸ਼ਰਾਬ ਪੀਣ ਦੀ ਗੱਲ ਆ ਰਹੀ ਹੈ ਕਿ ਉਹ ਸ਼ਰਾਬ ਪੀ ਰਹੇ ਸੀ, ਪੁਲਿਸ ਮੁਲਾਜ਼ਮ ਉੱਥੇ ਖਾਣਾ ਖਾਣ ਵਗੈਰਾ ਆਏ ਤੇ ਉਹਨਾਂ ਨੇ ਜਦੋਂ ਰੋਕਿਆ ਕਿ ਤੁਸੀਂ ਸੜਕ ਦੇ ਉੱਪਰ ਖੜੇ ਕਰਕੇ ਤੇ ਡਰਿੰਕ ਕਰ ਰਹੇ ਹੋ, ਫਿਰ ਉਹਨਾਂ ਨੇ ਪਹਿਲਾਂ ਪੁਲਿਸ ਮੁਲਾਜ਼ਮ ਤੇ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਗੱਲ ਵਧੀ ਹੈ, ਜਾਂ ਪੁਲਿਸ ਮੁਲਾਜ਼ਮ ਚੋਂ ਕਿਸੇ ਨੇ ਡਰਿੰਕ ਕੀਤੀ ਹੋਵੇ?
ਦੇਖੋ, ਜਿਵੇਂ ਤੁਸੀਂ ਸਵਾਲ ਪੁੱਛਿਆ, ਇਹਦੇ 'ਚ ਦੋ ਵਰਜ਼ਨਸ ਨੇ। ਇੱਕ ਵਰਜ਼ਨ ਹੈਗੀ ਹੈ ਜਿਹੜੀ ਕਿ ਪੁਲਿਸ ਪਾਰਟੀ ਵੱਲੋਂ ਦਿੱਤੀ ਜਾ ਰਹੀ ਹੈ, ਇੱਕ ਵਰਜ਼ਨ ਹੈ ਜਿਹੜੀ ਕਰਨਲ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ। ਸੋ ਸਾਡਾ ਕੰਮ ਇਹੀ ਹੈ ਕਿ ਦੋਵੇਂ ਵਰਜ਼ਨਸ ਨੂੰ ਔਨ ਰਿਕਾਰਡ ਲੈਂਦੇ ਹੋਏ ਐਗਜ਼ਾਮਿਨ ਕੀਤਾ ਜਾਵੇ, ਇਨਵੈਸਟੀਗੇਟ ਕੀਤਾ ਜਾਵੇ। ਇਸੇ ਕਰਕੇ ਜਿਹੜੀ ਸੀਸੀਟੀਵੀ ਫੁਟੇਜ ਹੈ ਤੇ ਇੰਡੀਪੈਂਡੈਂਟ ਵਿਟਨੈਸ ਹੈ, ਉਹਨਾਂ ਨੂੰ ਜੁਆਇਨ ਕਰਾ ਕੇ ਅਸੀਂ ਥਰੋ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹਦਾ ਵੀ ਕਸੂਰ ਹੋਊ, ਉਹਦੇ ਖਿਲਾਫ ਸਟ੍ਰਿਕਟੈਸਟ ਐਕਸ਼ਨ ਪੋਸੀਬਲ ਲਿਆ ਜਾਊ।
ਸਰ, ਕੋਈ ਪੋਲੀਟੀਕਲ ਵੀ ਵੇਖਿਆ ਜਾ ਰਿਹਾ ਇਸ ਵਿੱਚ, ਕਿਉਂਕਿ ਪੋਲੀਟੀਕਲ ਲੀਡਰ ਵੀ ਬੋਲ ਰਹੇ ਨੇ ਕਿ
ਕਿਹੜੀ ਧਾਰਾ ਕਿਹੜੀ ਲਗਾਈ?
ਨਹੀਂ, ਦੇਖੋ, ਸਾਡਾ ਕੰਮ ਇਨਵੈਸਟੀਗੇਟ ਕਰਨਾ ਹੈ। ਇੱਕ ਇਨਸੀਡੈਂਟ ਹੋਇਆ, ਉਹਦੇ ਤੇ FIR ਹੋਈ ਹੈ ਇਨਟੂ ਦਾ ਇਨਸੀਡੈਂਟ। ਸੋ ਉਸ ਇਨਸੀਡੈਂਟ ਦੀ FIR ਦੀ ਇਨਵੈਸਟੀਗੇਸ਼ਨ ਕਰਾਂਗੇ ਔਨ ਬੇਸਿਸ ਆਫ ਮੈਰਿਟ।